ਹਾਂਜੀ ਸਰ ਕੱਲ ਗੁਰੂਰਸੇ ਦੇ ਰੀਏ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨ ਜੋ ਕੇ ਸਸਤੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਚਲੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ ਸਿਲਸਿਲੇ ਵਿੱਚ ਜਿਹੜਾ ਡੀਐਸਪੀ ਗੁਰਰਸੇ ਦਾ ਤੁ ਸੋਨੀਆ ਦੀ ਜਿਹੜੀ ਪੁਲਿਸ ਪਾਰਟੀ ਸੀ ਕੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖੀਮਪੁਰਾ ਗੁਰਰਸੇ ਵਿੱਚ ਜਦ ਤਿੰਨ ਸੱਕੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਤਰੀ ਡੀਐਸਪੀ ਅਤੂਲ ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤਿਆਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ پولیس ਪਾਰਟੀ ਉਹਨੇ ਵੀ ਜਵਾਬੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ આરોપી ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਬਚ ਗਏ ਉਹਨੂੰ ਫਰੈਂਡਲੀ ਟੀਮ ਬਣਾ ਕੇ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ ਧੰਨਵਾਦ ਹਾਂਜੀ ਸਰ ਕੱਲ ਗੁਰੂਸੇਹ ਦੇ ਰੇ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਨਾਂਜੋ ਕੇ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬਲੋਚਲੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ ਸਿਲਸਿਲੇ ਵਿੱਚ ਜਿਹੜਾ ਡੀਐਸਪੀ ਗੁਰੂਸੇਹ ਆਤੂ ਸੋਨੀ ਦੇ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖਮੀਪੁਰਾ ਗੁਰੂਰ ਸਾਹਿਬ ਵਿੱਚ ਜਦ 3 ਸੱਕੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਤਰੀ ਡੀਐਸਪੀ ਅਤੂਲ ਸੋਨੀ ਦੀ ਟੀਮ ਸੀਗੀ ਬੜੀ ਮੁਸਤਿਆਦੀ ਤੇ ਦਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਅ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਜਿਹੜੀ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਬਚ ਗਏ ਉਹਨੂੰ ਫਰੈਂਡਲੀ ਟੀਮ ਬਣਾ ਗਿਆ ਤੇ ਉਹਨੂੰ ਅਸੀ ਛੇਤੂਛੇ ਫੜ ਲਾਂਗੇ ਧੰਨਵਾਦ ਹਾਂਜੀ ਸਰ ਕੱਲ ਗੁਰੂਸੇਹ ਦੇ ਏਰੀਆ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨਜੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਵੱਲੋਂ ਚਿਹਰੇ ਨਿਰਦੇਸ਼ ਹੈਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ ਸਿਲਸਿਲੇ ਵਿੱਚ ਜਿਹੜਾ ਡੀਐਸਪੀ ਗੁਰਹਰਸਰ ਅਤੂਲ ਸੋਨੀ ਦੀ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖੀਮਪੁਰਾ ਗੁਰਹਰਸਰ ਵਿੱਚ ਜਦ 3 ਸਖੀਪਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਭੱਜ ਗਏ ਜਿਹੜੀ ਡੀਐਸਪੀ ਅਤੂਲ ਸੋਨੀ ਦੀ ਟੀਮ ਸੀਗੀ ਉਹਨੇ ਬੜੀ ਮੁਸਤੈਦੀ ਤੇ ਤੇਰੇ ਨਾਲ ਉਹਦਾ ਪੁੱਛਾ ਕੀਤਾ ਤੇ ਨਾਲ ਅ ਇਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ پولیس ਪਾਰਟੀ ਉਹਨੇ ਵੀ ਜਵਾਬੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ આરોપી ਸੀਗਾ rahul ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆ ਦਾ ਫਾਇਦਾ ਉਠਾ ਕੇ ਜਿਹੜੇ ਪੱਜ ਗਏ ਉਹਨੂੰ ਫਰੈਂਡਲੀ ਟੀਮ ਬਣਾ ਗਿਆ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਂਗੇ ਧੰਨਵਾਦ